ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਨਿਰੋਲ ਸੇਵਾ ਸੰਸਥਾ ਗੁਰਦੁਆਰਾ ਗੁਪਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਵੱਲੋਂ 15ਵਾਂ ਮਹਾਨ ਨਗਰ ਕੀਰਤਨ 28 ਫਰਵਰੀ ਤੋਂ 6 ਮਾਰਚ ਤੱਕ ਸ੍ਰੀ ਮੁਕਤਸਰ ਸਾਹਿਬ ਤੋਂ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਤੱਕ ਵਾਸਤੇ ਸ੍ਰੀ ਗੁਰੂਗ੍ਰੰਥ ਸਾਹਿਬ ਜੀ ਦੀ ਛੱਤ ਛਾਇਆ ਹੈ ਫੁੱਲਾਂ ਨਾਲ ਸਿਗਰੀ ਸੁੰਦਰ ਪਾਲਕੀ ਸਾਹਿਬ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਕਰਤਾਰਪੁਰ ਕੋਰੀਡੋਰ ਰਾਹੀਂ ਗੁਰਦੁਆਰਾ ਸ੍ਰੀ ਕਰਤਾਰਪੁਰ ਵਾਸਤੇ ਹੋਇਆ ਰਵਾਨਾ ਜ਼ਿਕਰਯੋਗ ਇਹ ਹੈ ਕਿ ਨਗਰ ਕੀਰਤਨ ਦੇ ਸਵਾਗਤ ਵਾਸਤੇ ਪਾਕਿਸਤਾਨ ਦੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਜੱਥਾ ਜ਼ੀਰੋ ਲਾਈਨ ਤੇ ਪਹੁੰਚਿਆ ਅਤੇ ਪਾਲਕੀ ਸਾਹਿਬ ਦੀ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਸਜਾ ਕੇ ਨਾਲ ਲੈ ਜਾਂਦੀ ਗਈ ਜਿਸ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਰੂਪ ਸੁਸ਼ੋਭਿਤ ਕੀਤੇ ਗਏ ਸੀ। ਕਰੀਬ 500 ਸ਼ਰਧਾਲੂਆਂ ਦਾ ਜੱਥਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜਾ ਕੇ ਹੋਏਗਾ ਨਤਮਸਤਕ ये मेरा है ਪੈਲਾ ਉੱਕੀ ਅਮੁੱਤ ਜੀ ਆਪਣੇ ਜੀਵਨ ਦੀ ਗਤ ਅਪਣਾਈ ਜਾਵੇ ਜਿਸ ਦਾ ਉਸ ਨੂੰ ਵੀ ਲਾਭ ਹੋਵੇ ਤੇ ਦੂਸਰਿਆਂ ਨੂੰ ਵੀ ਉਸ ਦਾ ਦਾਤ ਹੋਵੇ ਇੱਕ ਦੂਜਨ ਵੀ ਵੰਡ ਕੇ ਖਾਧੀਏ ਤੋ ਸ਼ਬਦ ਦਾ ਲੰਗਰ ਇਹ ਭੋਜਨ ਦਾ ਲੰਗਰ ਸ੍ਰੀ ਕਰਤਾਰਪੁਰ ਸਾਹਿਬੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਰੰਭ ਕੀਤਾ ਕਾਮਿਕਤਨਾ ਵੀ ਪਾਵੇਂ ਵਾਪਰ ਜਾਗੇ ਅਨੰਦ ਕਿੰਨੇ ਰਹਿਣਾ ਨੂੰ ਨਾਸਪਤਸ਼ਾ ਨਹੀਂ ਆਪਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਜੋ ਨਰੂਲ ਸੇਵਾ ਸੰਸਥਾ ਦੇ ਵੱਲੋਂ 15ਵੇਂ ਮਹਾਨਗਰ ਕੀਰਤਨ ਦਾ आयोजन ਕੀਤਾ ਗਿਆ ਸੀ ਜੋ 27 ਫਰਵਰੀ ਨੂੰ ਗੁਰਦੁਆਰਾ ਗੁਕਸਰ ਸਾਹਿਬ ਸੀ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਪੜਾਦ ਰਪੜਾ ਹੁੰਦਾ ਆ ਯਾ ਰਾਤ ਦਾ ਵਿਸ਼ਾਣ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾ ਰਹੇ ਸੀ ਕਿਰਤਾਰਪੁਰ ਸਾਹਿਬ ਪਾਕਿਸਤਾਨੀ ਰਵਾਨਗੀ ਚ ਚਾਰ ਮਰ ਤਿਆਰ ਹੈ ਔਰ 500 ਦੇ ਤੋਂ ਉੱਪਰ ਦਾ ਜਿਹੜਾ ਜਥਾ ਹੈ ਪਲੱਸ ਦਾ ਜਥਾ ਜਿਹੜਾ ਆਏਗਾ ਉਹ ਨਗਰ ਕੀਰਤਨ ਦੇ ਨਾਲ ਜਿਹੜਾ ਉਹ ਕਿਰਤਾਰਪੁਰ ਸਾਹਿਬ ਜਾ ਰਿਹਾ ਤੁਸੀਂ ਦੇਖਿਓ ਨਾ ਨਗਰ ਕੀਰਤਨ ਵਿੱਚ ਵੱਡੇ ਵੱਡੇ ਮਾਡਲ ਸ੍ਰੀ ਕਰਤਾਰ ਪ੍ਰਸਾਦ ਪੰਜਾ ਸਾਹਿਬ ਲੜਕਾਣਾ ਸਾਹਿਬ ਦਰਬਾਰ ਸਾਹਿਬ ਦੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਸੁਣਾ ਸਕਦਾ ਹੈ। ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਉਹ ਕਿਹੜੀ ਧਰਤੀ ਹੈ ਜਿੱਥੇ ਧੰਗ ਨਾਲ ਪਾਸ਼ਾ ਨੇ ਲਗਭਗ 18 ਐਵੇਂ ਬੜੇ ਬਤਾਏ। ਹੱਥੀ ਕੀਤੀ ਕੀਤੀ, ਹੱਥੀ ਕਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੱਢ ਸਕੋ ਦਾ ਸਿਧਾਂਤ। ਧੰਗੂ ਅੰਦਰ ਦੇ ਮਹਾਰਾਜ ਜੀ ਦੀ ਪੁੱਤਾਂ ਕਰਦੀ ਬਖਸ਼ੀ। ਇੰਨੀਆਂ ਮਹਾਨ ਬਖਸ਼ਾਵਾਂ ਵਾਲੀ ਪੁਤਰ ਧਰਤੀ ਉਸ ਧਰਤੀ ਤੇ ਜਾ ਕੇ ਆ ਜਿਹੜਾ ਨਗਰਿਕ ਹਨ ਉਹ ਸੰਪੂਰਨ ਹੋਣਾ। ਇਹ ਸਨੇਹਾ ਵੀ ਲੈ ਕੇ ਚੱਲਦਾ ਹੈ। ਇਸੇ ਤੇ ਵੀ ਅਰਦਾਸ ਕਰਦਾ। ਅਸੀਂ ਉਥੇ ਇਹ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਰੀ ਬਖਸ਼ਿਸ਼ ਕਰਨ। ਮੈਂ ਸਭ ਤੋਂ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ। ਜਿਵੇਂ ਦੇਖੋ ਗੁਰੂਆ ਪੀਰਾਂ ਦੀ ਪੁਤਰ ਧਰਤੀ ਤੇ ਨਸ਼ਾ ਵਰਗੇ ਬਹੁਤ ਬੜੀਆਂ ਬਰਾਈਆਂ ਜਲਮ ਲੈ ਚੁੱਕੀਆਂ। ਅੱਜ ਸਾਨੂੰ ਲੋੜ ਹੈ ਤੁਹਾਨੂੰ ਬਰਨਾਲ ਪਾਸ਼ਾ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣੀ ਤਾਂ ਹੀ ਆਪਾਂ ਇਹਨਾਂ ਫਰਾਈਆਂ ਨੂੰ ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਆ ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ 13000 ਬੱਚਾ ਜੋ ਸੀ ਮੁਕਸਾਪਾ ਜ਼ਿਲ੍ਹੇ ਤੋਂ ਰਜਿਸਟ੍ਰੇਸ਼ਨ ਕਰਕੇ ਉਹ ਜਗਜੀਸ਼ਾਪ ਦੇ ਸੋਧੋਚਾਰਨ ਅਰਥ ਦੇ ਕੰਠ ਮੁਕਾਬਲੇ ਔਰ ਉਹਨਾਂ ਵੱਡੇ ਵੱਡੇ ਇਨਾਮ ਜਿਵੇਂ ਫਸਟ ਆਉਣ ਵਾਲਾ ਬੱਚਾ ਨੂੰ 7 ਲੱਖ ਰੁਪਈਆ ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ 1 ਲੱਖ ਰੁਪਈਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ 75 ਹਜ਼ਾਰ ਰੁਪਈਆ ਔਰ ਹਰੇਕ ਵਿਭਾਗ ਨਾਲ ਵਾਲੇ ਬੱਚੇ ਨੂੰ ਵਾਜ ਬਨਾ ਸਭ ਸਭ ਲੁੱਟ ਜਾਊਗਾ ਉਹਨਾਂ ਦੇ ਵੀ ਅਸੀਂ ਜਿਹੜੀ ਉਹਥੇ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ ਕਿ ਜਿਹੜੀ ਇਹ ਸੇਵਾ ਸੱਚੇ ਬਾਦਸ਼ਾਹ ਆਪ ਕਿਰਪਾ ਕਰਕੇ ਸਿਰ ਤੇ ਹੱਥ ਲਾ ਕੇ ਰਹਿਣ